ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਪਿਛਲੇ ਤਕਰੀਬਨ ਡੇਢ ਕੁ ਮਹੀਨਿਆਂ ਤੋਂ, ਡੇਢ ਦੋ ਮਹੀਨਿਆਂ ਤੋਂ ਆਪਾਂ ਵੇਖਿਆ ਕਿ ਤਾਪਮਾਨ ਸਾਡੇ ਪੰਜਾਬ ਦਾ ਬਹੁਤ ਜ਼ਿਆਦਾ, ਜਿਵੇਂ ਹਰ ਸਾਲ ਆਏ ਦਿਨ ਵੱਧ ਜਾਂਦਾ ਆ, ਤੇ ਸਾਰੇ ਹੀ ਲੋਕ, ਇਕੱਲੇ ਮਨੁੱਖ ਨਹੀਂ, ਪਸ਼ੂ, ਪੰਛੀ, ਬਨਸਪਤੀ, ਸਾਰੇ ਜਿਹੜੇ ਨੇ ਉਹ ਗਰਮੀ ਦੇ ਨਾਲ ਜਿਹੜਾ ਆ ਬੇਹਾਲ ਹੋ ਜਾਂਦੇ ਨੇ ਤੇ ਕੁਰਲਾ ਉੱਠਦੇ ਨੇ। ਜੀਵ ਜੰਤੂਆਂ ਦਾ, ਪਸ਼ੂ ਪੰਛੀਆਂ ਦਾ, ਮਨੁੱਖਾਂ ਦਾ ਬਹੁਤ ਹੀ ਬੁਰਾ ਹਾਲ ਹੁੰਦਾ ਹੈ। ਤੇ ਆਪਾਂ ਸਾਰੇ ਹੀ ਸੋਚਦੇ ਹਾਂ ਕਿ ਤਾਪਮਾਨ ਵੱਧਦਾ ਜਾਣ ਡਿਆ ਹੈ, ਕੁਛ ਕਰੀਏ, ਕੁਛ ਕਰੀਏ ਤੇ ਬੂਟੇ ਲਾਈਏ ਵੱਧ ਤੋਂ ਵੱਧ। ਸਾਰੇ ਹੀ ਆਪਾਂ ਫੇਸਬੁੱਕ ਦੇ ਉੱਤੇ, WhatsApp ਤੇ ਮੈਸੇਜ ਸਾਰੇ ਹੀ ਆਪਾਂ ਜਿਹੜੇ ਆ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਆ। ਅੱਜ ਪਿੰਡ ਵਡਾਲਾ ਵੀਰਮ, ਜੋ ਕਿ ਕਵੀ ਸ਼ਾਹ ਮੁਹੰਮਦ ਦਾ ਪਿੰਡ ਆ, ਤੇ ਇਸ ਪਿੰਡ ਦੇ ਨੌਜਵਾਨ ਵੀਰਾਂ ਵੱਲੋਂ, ਕੁਝ ਮੋਹਤਬਰ ਵਿਅਕਤੀਆਂ ਵੱਲੋਂ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਵਿਚਾਰ ਚੱਲ ਰਹੀ ਸੀਗੀ ਕਿ ਪਿੰਡ ਦੇ ਵਿੱਚ ਇਸ ਵਾਰ ਜਿਹੜੇ ਆ ਬੂਟੇ ਲਾਉਣ ਦੀ ਜਿਹੜੀ ਆ ਮੁਹਿੰਮ ਦੀ ਜਿਹੜੀ ਆ ਸ਼ੁਰੂਆਤ ਕੀਤੀ ਜਾਵੇ। ਬਹੁਤ ਸਾਰੀਆਂ ਵਿਚਾਰਾਂ ਹੋਈਆਂ, ਮਹਿਕਮੇ ਦੇ ਨਾਲ, ਜੰਗਲਾਤ ਮਹਿਕਮੇ ਦੇ ਨਾਲ ਸੰਪਰਕ ਵੀ ਜਿਹੜਾ ਆ ਉਹ ਕੀਤਾ ਗਿਆ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਵਡਾਲਾ ਵੀਰਮ ਦੀਆਂ ਸੰਗਤਾਂ ਨੂੰ ਜੰਗਲਾਤ ਮਹਿਕਮੇ ਵੱਲੋਂ ਜਿਹੜੇ ਨੇ ਬੂਟੇ ਮਿਲੇ ਨੇ। ਕਿਉਂਕਿ ਪਹਿਲਾਂ ਹੀ ਮੈਂ ਇਹ ਗੱਲ ਕਹਿ ਦੇਵਾਂ ਕਿ ਇਹ ਇੱਕ ਸਰਬ ਸਾਂਝਾ ਕੰਮ ਆ ਕਿ ਜਿਸ ਦਾ ਜਿਹੜਾ ਫਲ ਆ ਉਹ ਸਾਰਿਆਂ ਨੇ ਜਿਹੜਾ ਆ ਲੈਣਾ ਆ। ਗੁਰਬਾਣੀ ਦੇ ਵਿੱਚ ਵੀ ਬਾਰ-ਬਾਰ ਜਿਹੜਾ ਆ ਜ਼ਿਕਰ ਆਉਂਦਾ ਆ, ਜਪਜੀ ਸਾਹਿਬ ਦੇ ਵਿੱਚ ਲਿਖਿਆ ਆ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਤੇ ਜਿਹੜੇ ਸਾਡੇ ਇਹ ਨੈਚੁਰਲ ਫੋਰਸ ਨੇ, ਕੁਦਰਤ ਆ, ਇਹਦੇ ਵਿੱਚ ਹੀ ਰੱਬ ਵਸਦਾ ਆ। ਜੇ ਕੁਦਰਤ ਆ ਤੇ ਫੇਰ ਸਾਡੀ ਹੋਂਦ ਆ, ਜੇ ਕੁਦਰਤ ਨਹੀਂ ਹੈਗੀ ਤੇ ਫੇਰ ਸਾਡੀ ਹੋਂਦ ਨਹੀਂ ਹੈਗੀ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਇਸ ਕਰਕੇ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਮਕਸਦ ਹੋਣਾ ਚਾਹੀਦਾ ਆ ਕਿ ਅਸੀਂ ਸਭ ਤੋਂ ਪਹਿਲਾਂ ਆਪਣੀ ਕੁਦਰਤ ਦੀ ਜਿਹੜੀ ਆ ਸਾਂਭ ਸੰਭਾਲ ਜਿਹੜੀ ਆ ਉਹ ਕਰੀਏ। ਸੋ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸਾਡੇ ਵੱਲੋਂ ਬੇਨਤੀ ਆ ਕਿ ਪਿੰਡੋ ਪਿੰਡੀ ਜਿਹੜਾ ਆ ਸਾਰੇ ਹੀ ਕੋਸ਼ਿਸ਼ ਕਰੋ, ਮਾਨਸੂਨ ਆ ਚੁੱਕਾ ਹੈ, ਆਪਣੇ ਆਪਣੇ ਪਿੰਡ ਦੇ ਵਿੱਚ ਬੂਟੇ ਜ਼ਰੂਰ ਲਾਓ ਜੀ। ਇੰਨੀ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।